ਚੀਤਾ ਮੇਰੇ ਬਿਲਕੁਲ ਸਾਹਮਣੇ ਤਿੰਨ ਫੁੱਟ ਦੀ ਦੂਰੀ ਤੇ। ਤੇ ਇਹ ਵਿਚਾਰੀ ਥੱਕ ਗਈ ਤੇ ਪੱਥਰ ਤੇ ਚੜ੍ਹ ਗਈ ਜਾ ਕੇ ਤੇ ਆਰਾਮ ਕਰਦੀ ਪਈ। ਤੇ ਇਹ ਜਿਹੜੇ ਇਹ ਪਾਣੀ 'ਚ ਬਹੁਤ ਤੇਜ਼ ਤੈਰਦੇ ਨੇ। ਚਲੋ ਮੈਂ ਆ ਗਿਆ Africa 'ਚ, welcome to Africa. ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੀਂ ਵੀਡੀਓ ਵਿੱਚ। ਉਹ ਬਾਈ ਗੱਡੀਆਂ ਚਲਾ ਦੀ। ਲੰਘ ਜਾਂਦੀ ਗੱਡੀ ਨੂੰ ਤੇ ਸਾਈਕਲ ਨੂੰ, ਤੇ ਫਿਰ ਆਪਾਂ ਕਰਨੇ ਆ ਸਫ਼ਰ ਸ਼ੁਰੂ ਸਾਈਕਲ ਦੇ ਪਿੱਛੇ ਪਿੱਛੇ। ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਇਸ ਨਵੀਂ ਵੀਡੀਓ ਵਿੱਚ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਹੁਣ ਜਾ ਰਿਹਾ, ਮੌਸਮ ਬਹੁਤ ਵਧੀਆ, ਮੈਂ ਹੁਣ ਜਾ ਰਿਹਾ ਜ਼ੂ ਦੇਖਣ ਪੈਰਿਸ ਦਾ, ਜਿਹੜਾ ਉਹ ਹੈਗਾ ਪੋਰਟ ਦੀ ਵੈਂਸਨ। ਤੇ ਉੱਥੇ ਇੰਨਾ ਵੱਡਾ ਵੀ ਨਹੀਂ ਹੈਗਾ ਤੇ ਠੀਕ ਆ, ਵਧੀਆ ਹੈ। ਇੱਕ ਪੈਰਿਸ ਤੋਂ ਬਾਹਰ ਹੈ ਫਰਾਂਸ ਵਿੱਚ ਇੱਕ ਹੋਰ ਹੈਗਾ ਜ਼ੂ, ਉਹ ਬਹੁਤ ਵੱਡਾ, ਪਰ ਉਹ ਥੋੜ੍ਹੀ ਦੂਰ ਹੈ। ਤੇ ਮੈਂ ਅੱਜ ਜਾ ਰਿਹਾ ਪੈਰਿਸ ਦਾ ਜ਼ੂ ਦੇਖਣ। ਤੇ ਮੌਸਮ ਵਧੀਆ ਸੀ ਤੇ ਮੈਂ ਕਿਹਾ ਚਲੋ ਅੱਜ ਬਾਈਕ ਤੇ ਜਾਂਦੇ ਹਾਂ। ਤੇ ਗੱਡੀ ਦੇ ਤੇ ਪਾਰਕਿੰਗ ਘੱਟ ਹੀ ਲੱਭਦੀ, ਤੇ ਟ੍ਰੇਨਾਂ ਵੀ ਜਾਂਦੀਆਂ ਨੇ, ਮੈਟਰੋ ਜਾਂਦੀ ਹੈ, ਪਰ ਮੈਟਰੋ ਥੋੜ੍ਹਾ ਜਿਹਾ ਤੁਰਨਾ ਪੈਂਦਾ ਜਾਂ ਬੱਸ ਫੜਨੀ ਪੈਂਦੀ ਅੱਗੇ। ਮੈਂ ਹੁਣ ਜਾ ਰਿਹਾ ਪੈਟਰੋਲ ਪੰਪ ਵੱਲ ਤੇਲ ਪਾਉਣ। ਤੇਲ ਹੈਗਾ ਅੱਧੀ ਟੈਂਕੀ ਤੋਂ ਥੋੜ੍ਹਾ ਜਿਹਾ ਘੱਟ ਏ, ਚਲੋ ਮੈਂ ਕਿਹਾ ਪਵਾ ਲੈਂਦੇ ਹਾਂ, ਪਾਉਣਾ ਤਾਂ ਹੈ ਹੀ। ਮੈਂ ਪਹੁੰਚ ਗਿਆ ਬਾਈ ਪੰਪ ਤੇ ਤੇ ਪਵਾਉਂਦੇ ਹਾਂ ਤੇਲ, ਪੈਸੇ ਪਹਿਲਾਂ ਦਿੰਦੇ ਹਾਂ ਅੰਦਰ। ਇੱਥੇ ਬਾਈ ਦਿਖਾਉਣਾ ਤੁਹਾਨੂੰ ਥੋੜ੍ਹਾ ਜਿਹਾ, ਇੱਥੇ ਸਾਰਾ ਸੁਪਰ ਮਾਰਕੀਟ ਸਮਾਨ ਵੀ ਨਾ ਰੱਖਿਆ, ਸਾਰਾ ਕੁਛ ਹੀ, ਤਕਰੀਬਨ ਸਾਰਾ ਕੁਛ ਮਿਲ ਹੀ ਜਾਂਦਾ ਇੱਥੇ ਪੀਣ ਨੂੰ, ਖਾਣ ਨੂੰ। ਕੌਫੀ ਵੀ ਹੈਗੀ ਹੈ। ਇੱਧਰ ਸਾਰੇ ਕੈਨ ਲੱਗੇ ਨੇ, ਕੋਕ ਸਾਰਾ ਵਗੈਰਾ, ਇੱਧਰ ਆਂਡੇ ਉਂਡੇ ਵੀ ਰੱਖੇ ਨੇ, ਪਾਣੀ, ਪੀਜ਼ਾ ਤੇ ਜਿਹੜੀਆਂ ਰੋਟੀ ਬਣੀ ਵੀ ਹੈਗੀ।
Bonjour. Bonjour.
Bonjour monsieur.
Euh, la cinq, s'il te plaît.
Vous voulez quoi?
quatre-vingt-dix-huit, dix euros.
dix, dix euros?
Oui.
C'est bon?
Oui, c'est bon.
Merci. C'est bon. Merci, au revoir.
ਚਲੋ ਬਈ, ਆਪਾਂ ਪਾਉਂਦੇ ਹਾਂ ਪੈਟਰੋਲ ਤੇ ਚੱਲਦੇ ਹਾਂ ਅੱਗੇ। ਪੈਟਰੋਲ ਬਾਈ ਰੇਟ ਇੱਥੇ ਦੇਖਣਾ ਹੋਣਾ ਕਿੰਨਾ, ਦਸ ਯੂਰੋ ਦਾ ਇੱਥੇ ਪਿਆ ਨਾ ਪੰਜ ਲੀਟਰ ਦੇ ਕੁਛ। ਦੇਖ ਲਓ ਤੁਸੀਂ, ਇੱਕ ਯੂਰੋ ਕੁਛ ਦੋ ਸੌ ਦੋ ਸੌ ਰੁਪਏ ਹੋ ਗਿਆ ਇੰਡੀਆ ਦੇ, ਇੱਕ ਸੌ ਨੱਬੇ ਪਚਾਨਵੇਂ ਰੁਪਏ ਲੀਟਰ ਪੈਟਰੋਲ ਹੋ ਗਿਆ ਇੱਥੇ। ਤੇ ਮਹਿੰਗਾ ਕਾਫੀ, ਦਿਨੋਂ ਦਿਨ ਵੱਧਦਾ ਪਿਆ, ਕਦੀ ਘੱਟ ਜਾਂਦਾ ਕਦੀ ਵੱਧ ਜਾਂਦਾ। ਤੇ ਮੈਂ ਪਾਵਾਂਗਾ ਐਸ ਪੀ ਅਠਾਨਵੇਂ ਜਿਹੜਾ। ਮੇਰੇ ਹਿਸਾਬ ਨਾਲ ਟੈਂਕੀ, ਮੇਰੇ ਟੈਂਕੀ ਹੈਗੀ ਦਸ ਲੀਟਰ ਦੀ, ਇਹਦੇ ਵਿੱਚ ਚਾਰ ਲੀਟਰ ਸਾਢੇ ਚਾਰ ਲੀਟਰ ਹੋਣਾ ਚਾਹੀਦਾ। ਪੰਜ ਲੀਟਰ ਪਾਉਣਾ, ਪੰਜ ਲੀਟਰ ਜਾਂ ਤੋਂ ਥੋੜ੍ਹਾ ਜ਼ਿਆਦਾ ਪਏਗਾ। ਮੈਂ ਦਸ ਯੂਰੋ ਤਾਂ ਹੀ ਮੈਂ ਦਸ ਯੂਰੋ ਦਾ ਪਾਉਣ ਲੱਗਾ, ਕਿਉਂਕਿ ਜ਼ਿਆਦਾ ਫਿਰ ਨਹੀਂ ਪੈਣਾ ਸੀ, ਬਾਹਰ ਹੀ ਆਉਣਾ ਸੀ। ਤੇ ਦਸ ਯੂਰੋ ਦਾ ਬਈ ਦੇਖ ਲਓ, ਪੰਜ ਪੁਆਇੰਟ ਪੰਜ ਲੀਟਰ ਤੇ ਇੱਕੀ ਪੁਆਇੰਟ ਦਸ ਦਸ ਯੂਰੋ ਦਾ ਪਿਆ ਇੱਥੇ। ਇੱਕ ਯੂਰੋ ਤੇ ਕੁਛ ਸੈਂਟੀਆਂ ਦਾ ਉਹ ਦੋ ਸੌ ਇੱਕ ਸੌ ਪਚਾਨਵੇਂ ਛਿਆਨਵੇਂ ਰੁਪਏ ਲੀਟਰ ਪੈਟਰੋਲ ਇੱਥੇ ਬਾਈ। ਤੇਲ ਪਵਾ ਕੇ ਤੇ ਮੈਂ ਹੁਣ ਵੱਧਦਾ ਪਿਆ ਅੱਗੇ ਵੱਲ ਨੂੰ। ਇੱਥੋਂ ਮੈਨੂੰ ਲੱਗਣੇ ਨੇ ਪੱਚੀ ਤੀਹ ਮਿੰਟ। ਤੇ ਇਹ ਖੱਬੇ ਪਾਸੇ ਵੀ ਮੇਰੇ ਸਾਰੇ ਸਟੋਰ ਨੇ। ਤੇ ਆ ਗਿਆ ਸਾਹਮਣੇ ਹਸਪੀਟਲ, ਬਹੁਤ ਵੱਡਾ ਹਸਪੀਟਲ ਹੈ। ਸਟਾਪ ਦੇਖ ਕੇ ਬਾਈ ਆਲੇ ਦੁਆਲੇ ਜਿਹੜੇ ਸ਼ਹਿਰ 'ਚ ਹੁਣ ਬ- ਲੰਘਦਾ ਪਿਆ ਮੈਂ, ਇਹ ਸ਼ਹਿਰ ਕਾਫੀ ਨਾ ਉਚਾਈ 'ਤੇ ਬਣਿਆ ਹੈ। ਤੇ ਇੱਥੋਂ ਥੱਲੇ ਵੀ ਬਿਲਡਿੰਗਾਂ ਪੈਰਿਸ ਦੇ ਦਿਖਦਾ। ਇੱਥੇ ਥੱਲੇ ਹੁਣ ਡਾਊਨ ਡਾਊਨ ਮੈਂ ਜਾਵਾਂਗਾ, ਤੁਹਾਨੂੰ ਦਿਖਦੀ ਨਹੀਂ ਉਤਰਾਈ ਕੈਮਰੇ 'ਚ। ਉਹ ਸਾਹਮਣੇ ਬਹੁਤ ਦੂਰ ਤੱਕ ਥੱਲੇ ਬਿਲਡਿੰਗਾਂ ਵੀ ਦਿਖਦੀਆਂ ਹੋਣੀਆਂ। ਆਹ ਲਾਈਟ, ਹੁਣ ਮੈਂ ਥੱਲੇ ਨੂੰ ਜਾਂਦਾ ਮੈਂ ਸਿੱਧਾ ਹੀ। ਆਪਾਂ ਉਤਰ ਕੇ ਥੱਲੇ ਆ ਗਏ ਹਾਂ ਚੜ੍ਹਾਈ ਤੋਂ ਤੇ ਹੁਣ ਆ ਗਿਆ ਪੱਧਰਾ ਰਸਤਾ।
ਮੈਂ ਜਦੋਂ ਵੀ ਜਾਂਦਾ ਪੈਰਿਸ ਵੱਲ ਨੂੰ, ਜ਼ਿਆਦਾਤਰ ਮੈਂ ਜਾਂ ਟਰਾਂਸਪੋਰਟ ਲੈ ਕੇ ਜਾਂਦਾ ਤੇ ਜਾਂ ਲੈ ਕੇ ਜਾਂਦਾ ਸਕੂਟਰ, ਕਿਉਂਕਿ ਜਿਹੜੀਆਂ ਜਿਹੜੀ ਗੱਡੀ ਹੈ ਨਾ, ਗੱਡੀ ਦਾ ਟਰੈਫਿਕ ਬਹੁਤ ਜ਼ਿਆਦਾ ਹੁੰਦਾ ਗੱਡੀਆਂ ਦਾ ਪੈਰਿਸ 'ਚ, ਖਾਸ ਕਰਕੇ ਪੈਰਿਸ ਅੰਦਰ ਵੜਨਾ ਹੁੰਦਾ ਤੇ ਟਰੈਫਿਕ ਬਹੁਤ ਜ਼ਿਆਦਾ ਹੁੰਦਾ। ਟ੍ਰੇਨਾਂ ਵੀ ਠੀਕ ਨੇ, ਸਕੂਟਰ ਉਹ ਤੋਂ ਵੀ ਜ਼ਿਆਦਾ ਬੈਟਰ ਹੈ, ਕਿਉਂਕਿ ਸਕੂਟਰ ਆਪਾਂ ਗੱ- ਗੱਡੀਆਂ ਦੇ ਵਿੱਚੋਂ ਕੱਢ ਸਕਦੇ ਹਾਂ, ਇੱਥੇ ਪਰਮਿਸ਼ਨ ਹੈ ਗੱਡੀਆਂ ਦੇ ਵਿੱਚੋਂ, ਚਾਹੇ ਜਾਮ ਵੀ ਲੱਗਾ ਹੋਣਾ, ਚੋਂ ਕੱਢ ਕੇ ਤੁਸੀਂ ਲੈ ਜਾ ਸਕਦੇ। ਇਹ ਬਾਈ ਲਾਉਂਦੇ ਪਏ ਨੇ ਮੇਰੇ ਨਾਲ ਰੇਸਾਂ ਦੋ ਜਣੇ, ਦੇਖੋ ਕਿਹੜਾ ਜਿੱਤਦਾ ਹੁਣ। ਕਦੀ ਮੈਂ ਅੱਗੇ, ਕਦੀ ਇਹ ਅੱਗੇ, ਦੇਖਦੇ ਅੱਗੇ। ਵਨ ਟੂ ਥ੍ਰੀ, ਚਲੋ ਇੱਕ ਗਿਆ ਪਿੱਛੇ, ਇੱਕ ਰਹਿ ਗਿਆ ਹੁਣ। ਆਪਣਾ ਦੂਜਾ ਨੰਬਰ ਹੋ ਗਿਆ, ਸੈਕਿੰਡ ਤੇ ਆ ਰਿਹਾ ਮੈਂ ਹੁਣ ਇਸ ਟਾਈਮ। ਤੇ ਆਪਾਂ ਆ ਗਏ ਹਾਂ ਫਸਟ ਹੁਣ, ਉਹ ਦੋਵੇਂ ਬਾਈ ਰਹਿ ਗਏ ਪਿੱਛੇ। ਇਹ ਮੇਰੇ ਆਲੇ ਦੁਆਲੇ ਜਿਹੜਾ ਇਹ ਵੀ ਪਾਰਕ ਹੈ, ਇਹਨੂੰ ਕਹਿੰਦੇ ਨੇ ਬੋਆ ਦੇ ਵੈਂਸਨ। ਇਹ ਵੀ ਕਾਫੀ ਵੱਡਾ ਪਾਰਕ ਹੈ, ਦੋ ਤਿੰਨ ਪਿੰਡਾਂ, ਚਾਰ ਪਿੰਡਾਂ ਨੂੰ ਲੱਗਦਾ। ਲੋਕੀ ਇੱਥੇ ਕਾਫੀ, ਸ਼ਨੀ ਐਤਵਾਰ ਰਸ਼ ਜ਼ਿਆਦਾ ਹੁੰਦਾ ਗਰਮੀਆਂ ਦੇ ਦਿਨਾਂ 'ਚ, ਇੱਥੇ ਵੀ ਲੋਕੀ ਬਹੁਤ ਘੁੰਮਣ ਆਉਂਦੇ ਨੇ। ਮੈਂ ਹੁਣ ਪਹੁੰਚ ਗਿਆ ਸ਼ਤੋ ਦੁ ਵੈਂਸਨ ਤੇ ਆ ਖੱਬੇ ਪਾਸੇ ਮੇਰੇ ਬੱਸ ਸਟਾਪ, ਤੇ ਮੈਂ ਵੀ ਅੱਗੇ ਜਾ ਕੇ ਲਾਈਟਾਂ ਤੋਂ ਮੈਂ ਵੀ ਮੁੜ ਜਾਣਾ ਖੱਬੇ ਪਾਸੇ। ਬਾਈ ਇੱਥੇ ਛੱਤੇ ਦੀ ਵੈਂਸਨ ਹੈ, ਇੱਥੇ ਆਰ ਏ ਵੀ ਆਉਂਦੀ ਹੈ ਟ੍ਰੇਨ ਏ, ਇੱਕ ਨੰਬਰ ਮੈਟਰੋ ਤੇ ਬੱਸਾਂ ਬਾ ਕਾਫੀ ਆਉਂਦੀਆਂ ਨੇ। ਇੱਥੇ ਇੱਕ ਛੱਤੋ ਇਹ ਸਾਹਮਣੇ ਤੋਂ ਵੀ ਦਿਖਾਵਾਂਗੇ ਤੁਹਾਨੂੰ, ਉਹ ਵੀ ਦੇਖਣ ਵਾਲਾ, ਵਿਜ਼ਿਟ ਕਰਨ ਵਾਲਾ, ਕਾਫੀ ਪੁਰਾਣਾ ਹੈ। ਕੋਈ ਲਾਈਟਾਂ ਨਹੀਂ ਚੱਲਦੀਆਂ ਪਈਆਂ, ਲਾਈਟਾਂ ਖਰਾਬ ਨੇ। ਤੇ ਦੇਖ ਕੇ ਗੱਡੀ ਆਉਂਦੀ ਪਈ, ਲੰਘ ਜਾਓ ਜੀ। ਤੇ ਚਲੋ ਇੱਧਰ ਸੱਜੇ ਪਾਸੇ ਮੇਰੇ, ਮੈਂ ਤੁਹਾਨੂੰ ਦਿਖਾਉਣਾ, ਸੱਜੇ ਪਾਸੇ ਇੱਧਰ ਆ, ਸੱਜੇ ਪਾਸੇ ਇਹ ਛੱਤੋ ਏ ਮਹਿਲ ਹੈ, ਇਹ ਮਹਿਲ ਵਾਂਗੂ ਇਹ ਵੀ ਕਾਫੀ ਪੁਰਾਣਾ ਹੈ। ਇੱਥੇ ਵੀ ਟੂਰਿਸਟ ਬਹੁਤ ਆਉਂਦੇ ਦੇਖਣ ਨੂੰ। ਤੇ ਇੱਧਰ ਖੱਬੇ ਪਾਸੇ ਵੀ ਤੁਹਾਨੂੰ ਦਿਖਾਉਣਾ, ਖੱਬੇ ਪਾਸੇ ਮੇਰੇ ਨਾ, ਖੱਬੇ ਪਾਸੇ ਹੋ ਗਿਆ ਮਿਲਟਰੀ ਦਾ ਏਰੀਆ ਸਾਰਾ ਇਹਨਾਂ ਦਾ। ਹੁਣ ਦੇਖੋ, ਹਾਂ ਦੇਖੋ ਇੱਧਰ ਖੱਬੇ ਪਾਸੇ ਮਿਲਟਰੀ ਦਾ ਏਰੀਆ ਸਾਰਾ ਇਹਨਾਂ ਦਾ। ਇਹ ਮੇਰੇ ਅੱਗੇ ਗੱਡੀ ਜਾਂਦੀ ਪਈ ਹੈ ਡਰਾਈਵਿੰਗ ਸਕੂਲ ਵਾਲਿਆਂ ਦੀ, ਜਿਹੜੇ ਡਰਾਈਵਿੰਗ ਸਿਖਾਉਂਦੇ ਨੇ। ਤੇ ਇੱਧਰ ਮੇਰੇ ਰਾਈਟ ਸਾਈਡ ਤੇ ਸੱਜੇ ਪਾਸੇ ਸ਼ਤੋ ਦੁ ਵੈਂਸਨ, ਤੇ ਜ਼ਰੂਰ ਦੇਖਣਾ ਹੈ, ਇਹ ਵੀ ਪੁਰਾਣਾ ਹਿਸਟਰੀ 'ਚ ਹੈ। ਇੱਥੇ ਆਉਂਦੀ ਹੈ ਮੈਟਰੋ ਨੰਬਰ ਇੱਕ ਤੇ ਟ੍ਰੇਨ ਏ। ਤੇ ਇੱਥੋਂ ਪਾਰਕ ਜਿਹੜਾ ਥੋੜ੍ਹੀ ਦੂਰ ਰਹਿ ਗਿਆ, ਪੰਜ ਕੁ ਮਿੰਟ ਲੱਗਣੇ ਮੈਨੂੰ ਹੋਰ।
ਬੱਸ ਨੂੰ ਕਰਨੇ ਆ ਕ੍ਰੋਸ। ਤੇ ਜਿਹੜੀ ਇਹ ਪਾਰਕ, ਇਹ ਉਹੀ ਪਾਰਕ ਹੈ ਜੇ ਜਿਹੜੀ ਮੈਂ ਦੱਸਿਆ ਤੁਹਾਨੂੰ ਬੋਧ ਵਿੰਸਨ, ਇੱਕ ਤਿੰਨ ਚਾਰ ਪਿੰਡਾਂ ਨੂੰ ਲੱਗਦੀ ਹੈ ਤੇ ਬਹੁਤ ਵੱਡੀ ਪਾਰਕ ਹੈ। ਤੇ ਸ਼ਨੀ ਐਤਵਾਰ ਇੱਥੇ ਵੀ ਇਹ ਵੀ ਭਰੀਆਂ ਹੁੰਦੀਆਂ, ਰਸ਼ ਬਹੁਤ ਹੁੰਦਾ, ਖਾਸ ਕਰ ਗਰਮੀ ਦੇ ਮੌਸਮ 'ਚ ਰਸ਼ ਜ਼ਿਆਦਾ ਹੁੰਦਾ। ਚਲੋ ਜੀ ਬਾਈ, ਮੈਂ ਪਹੁੰਚ ਗਿਆ ਆ। ਸਾਹਮਣੇ ਪਾਰਕ ਹੀ ਹੈ। ਇਹ ਪਾਰਕ ਦੇ ਅੰਦਰ ਜਿਹੜਾ ਤੁਸੀਂ ਦੇਖਦੇ ਪਏ ਉੱਚੀ ਜਿਹਾ ਪੱਥਰ ਵਾਂਗੂ, ਤੇ ਆਪਾਂ ਇੱਥੋਂ ਜਾਂਦੇ ਹਾਂ ਸਾਹਮਣੇ, ਪਰ ਆਹ ਗੇਟ ਤੇ ਬੰਦ ਹੈ, ਸ਼ਾਇਦ ਦੂਜੀ ਐਂਟਰੀ ਹੋਵੇ, ਦੇਖਣੀ ਆ ਅੱਗੇ ਜਾ ਕੇ। ਅੱਛਾ ਜੀ, ਇਹ ਗੇਟ ਬੰਦ ਨੇ ਤੇ ਇੱਥੋਂ ਸਿੱਧੇ ਜਾ ਕੇ ਸਾਢੇ ਚਾਰ ਸੌ ਮੀਟਰ ਐਂਟਰੀ, ਫਿਰ ਵਾਪਸ ਤੇ ਇੱਥੋਂ ਲੈਫਟ ਲੈਣੇ ਆ। ਹਾਂ, ਮੇਰੇ ਖੱਬੇ ਪਾਸੇ ਇਹ ਪਾਰਕ ਦੀ ਐਂਟਰੀ, ਤੇ ਆਪਾਂ ਖੜ੍ਹਾ ਕਰਨੇ ਸਕੂਟਰ ਇੱਥੇ ਪਾਰਕਿੰਗ ਤੇ। ਸ਼ਾਇਦ ਸਾਨੂੰ ਸਕੂਟਰ ਦੀ ਪਾਰਕਿੰਗ ਵੀ ਦੇਣੀ ਪੈਣੀ ਇੱਥੇ, ਕਿਉਂਕਿ ਇੱਥੇ ਫ੍ਰੀ ਨਹੀਂ ਹੈਗੀਆਂ ਪਾਰਕਿੰਗਾਂ, ਸਕੂਟਰ ਦੀ ਪਾਰਕਿੰਗ ਵੀ ਦੇਣੀ ਪੈਣੀ ਸਾਨੂੰ। ਸ਼ਾਇਦ ਮੇਬੀ ਇੱਕ ਘੰਟੇ ਦੇ ਦੋ ਜਾਂ ਤਿੰਨ ਯੂਰੋ ਨੇ। ਸਕੂਟਰ ਖੜ੍ਹਾ ਕਰਕੇ ਪਾਰਕਿੰਗ ਪੇ ਕਰਕੇ, ਪਾਰਕਿੰਗ ਦੇ ਮੇਰੇ ਲੱਗੇ ਨੇ ਦੋ ਘੰਟੇ ਦੇ ਚਾਰ ਯੂਰੋ, ਇੱਕ ਘੰਟੇ ਦੋ ਯੂਰੋ। ਇਹ ਸਾਹਮਣੇ ਐਂਟਰੀ ਪਾਰਕ ਦੀ ਤੇ ਆਲਾ ਦੁਆਲਾ ਇੱਦਾਂ ਦਾ। ਇਹ ਸਾਹਮਣੇ ਹੈ ਜੀ ਐਂਟਰੀ ਪਾਰਕ, ਜਿਹੜਾ ਜ਼ੂ, ਜਿਹੜਾ ਜ਼ੂ ਵਿੰਸਨ। ਤੇ ਕਾਫੀ ਬੱਚੇ ਆਏ ਨੇ, ਸਕੂਲਾਂ 'ਚ ਛੁੱਟੀਆਂ ਨੇ ਤੇ ਕਾਫੀ ਬੱਚੇ ਨੇ ਤੇ ਗਰੁੱਪ ਵੀ ਆਏ ਨੇ। ਇੱਥੇ ਤੁਸੀਂ ਪੋਜ਼ ਕਰਕੇ ਦੇਖ ਸਕਦੇ ਹੋ, ਆਪਣੀ ਵੀਡੀਓ ਨੂੰ ਪਾਉਜ਼ ਕਰਕੇ। ਪਾਰਕ ਜ਼ੂਲੋਜਿਕ ਦੁ ਪਾਰੀ। ਟਿਕਟ ਲਈ ਹੈ ਜੀ ਮੈਂ, ਟਿਕਟ ਮੇਰੀ ਆਈ ਬਾਈ ਯੂਰੋ ਦੀ। ਇੱਥੋਂ ਕਰਨੇ ਆ ਸਕੈਨ ਤੇ ਚੱਲਦੇ ਆ ਅੰਦਰ ਵੱਲ ਨੂੰ। ਬੱਚੇ ਬਹੁਤ ਜ਼ਿਆਦਾ ਨੇ, ਗਰੁੱਪ ਬਹੁਤ ਜ਼ਿਆਦਾ ਨੇ ਬੱਚਿਆਂ ਦੇ। ਚਲੋ ਓਕੇ, ਇਹ ਹੋ ਗਈ ਐਂਟਰੀ ਆਪਣੀ ਪਾਰਕ ਦੀ। ਤੇ ਇਹ ਸਾਹਮਣੇ ਦਿਖਦਾ ਪਿਆ, ਇਹ ਸਾਹਮਣੇ ਲੱਗਾ ਮੈਪ ਪਾਰਕ ਦਾ। ਇਹ ਵੀ ਤੁਹਾਨੂੰ ਦੱਸਣਾ, ਇਹਨਾਂ ਨੂੰ ਹਿੱਸਿਆਂ 'ਚ ਵੰਡਿਆ ਇਹਨਾਂ ਨੇ ਪਾਰਕ ਨੂੰ, Africa ਦਾ, ਅਮਾਜ਼ੋਨੀ ਦਾ, ਉੱਥੇ ਉੱਥੇ ਇਹਨਾਂ ਨੇ ਉਹੀ ਜਾਨਵਰ, ਉਹੀ ਐਨੀਮਲ ਰੱਖੇ ਨੇ। ਪਾਰਕ 'ਚ ਜਾਣ ਵਾਸਤੇ ਦੋ ਤਿੰਨ ਰਸਤੇ ਨੇ ਤੇ ਮੈਂ ਇੱਧਰੋਂ ਜਾਵਾਂਗਾ ਆਹ ਰੈਸਟੋਰੈਂਟ ਵੱਲੋਂ। ਤੇ ਅੱਗੇ ਵੱਧਦੇ ਹਾਂ ਤੇ ਗੱਲ ਕਰੀਏ ਟਿਕਟ ਦੀ, ਟਿਕਟ ਮੇਰੀ ਆਈ ਹੈ ਬਾਈ ਯੂਰੋ ਦੀ। ਤੇ ਜਿਹੜੇ ਅਡਲਟ ਨੇ ਤੇਰਾਂ ਸਾਲ ਤੋਂ ਉੱਪਰ, ਉਹਨਾਂ ਦੀ ਬਾਈ ਯੂਰੋ ਦੀ, ਤੇਰਾਂ ਸਾਲ ਤੋਂ ਬਾਰਾਂ ਸਾਲ ਤੱਕ ਉਹਨਾਂ ਦੀ ਟਿਕਟ ਹੈਗੀ ਸਤਾਰਾਂ ਸਾਲ ਸਤਾਰਾਂ ਯੂਰੋ ਦੀ, ਤੇ ਤਿੰਨ ਸਾਲ ਤੋਂ ਘੱਟ ਬੱਚੇ ਦੀ ਐਂਟਰੀ ਫ੍ਰੀ ਹੈ। ਤੁਸੀਂ ਪੈਰਿਸ 'ਚ ਰਹਿੰਦੇ ਹੋ, ਜ਼ਰੂਰ ਇੱਥੇ ਆਓ ਬੱਚਿਆਂ ਨੂੰ ਲੈ ਕੇ, ਛੁੱਟੀਆਂ ਨੇ ਹੁਣ, ਤੇ ਜ਼ਰੂਰ ਦਿਖਾਓ।
ਬਹੁਤ ਵਧੀਆ ਲੱਗੇਗਾ ਬੱਚਿਆਂ ਨੂੰ ਵੀ ਤੇ ਤੁਹਾਨੂੰ ਵੀ। ਤੇ ਇਹ ਜਿਹੜੇ ਸਾਹਮਣੇ ਐਨੀਮਲ ਘੁੰਮਦੇ ਪਏ ਨੇ, ਜਾਨਵਰ ਘੁੰਮਦੇ ਪਏ ਨੇ, ਇਹ ਜਿਹੜੇ ਮੋਰ ਵਾਂਗੂ ਜਿਹੜਾ ਸਾਹਮਣੇ, ਇਹਨੂੰ ਕਹਿੰਦੇ ਨੰਦੂ। ਨੰਦੂ ਫਰੈਂਚ ਕਹਿੰਦੇ ਨੰਦੂ। ਇਹ ਜਿਹੜੇ ਐਨੀਮਲ ਨੇ ਜਾਂ ਇਹ ਜਿਹੜੇ ਪੰਛੀ ਨੇ, ਜਿੱਦਾਂ ਪੰਛੀ ਇੱਧਰ ਹੋ ਗਏ ਤਿੰਨ ਜਿਹੜੇ ਘੁੰਮਦੇ ਪਏ ਨੇ ਨੰਦੂ, ਇਹ ਸਾਰੇ ਆਏ ਨੇ ਸਾਊਥ ਅਮਰੀਕਾ ਤੋਂ। ਸਾਊਥ ਅਮਰੀਕਾ ਦੇਸ਼ ਹੋ ਗਏ ਜਿੱਦਾਂ ਅਰਜਨਟੀਨਾ, ਚਿੱਲੀ, ਉਰੂਗੁਏ, ਤੇ ਉੱਧਰੋਂ ਇਹ ਸਾਰੇ ਜਾਨਵਰ ਐਨੀਮਲ ਲਿਆਂਦੇ ਗਏ ਨੇ। ਤੇ ਇੱਧਰ ਸਾਹਮਣੇ ਜਿਹੜਾ ਇੱਧਰ ਹਿਰਨ ਵਾਂਗੂ, ਇਹਨੂੰ ਕਹਿੰਦੇ ਵਿਗੋਨੀ। ਇਹ ਹਿਰਨ ਵਾਂਗੂ ਦਿਖਦਾ ਏ ਤੇ ਇਹ ਭੇਡਾਂ ਵਾਂਗੂ, ਜਿੱਦਾਂ ਭੇਡਾਂ ਦੇ ਹੁੰਦੀ ਉੱਨ ਲੱਭਦੀ, ਇਹਨਾਂ ਤੋਂ ਵੀ ਉੱਨ ਲੱਭਦੀ ਏ, ਤੇ ਜਿਹਦੇ ਨਾਲ ਇਹ ਫਿਰ ਕੋਟੀਆਂ ਕੋਟੀਆਂ ਸਿਆਲਾਂ 'ਚ ਬਣਾਉਂਦੇ ਨੇ। ਸਮਾਂ ਸਾਢੇ ਤਿੰਨ ਵਜੇ ਤੇ ਸੂਰਜ ਦੇ ਉੱਪਰੋਂ ਅੱਗ ਹੀ ਬਲਦੀ ਪਈ, ਗਰਮੀ ਬਹੁਤ ਜ਼ਿਆਦਾ, ਤੇ ਜਿਸ ਕਰਕੇ ਇਹ ਵਿਚਾਰੇ ਪਸ਼ੂ ਪੰਛੀ ਵੀ ਜਿਹੜੇ ਨੇ ਇਹ ਛਾਵੇਂ ਖੜ੍ਹੇ ਨੇ ਸੂਰਜ ਦੀਆਂ ਕਿਰਨਾਂ ਤੋਂ ਬਚਣ ਲਈ। ਪਰ ਖੈਰ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਪਈ, ਉਹਦੇ ਨਾਲ ਫਿਰ ਵੀ ਕੁਛ ਘੱਟ ਗਰਮੀ ਲੱਗਦੀ ਹੈ। ਇਹ ਪਾਰਕ ਜ਼ੂਲੋਜਿਕ ਜਿਹੜਾ ਹੈ ਚੌਦਾਂ ਹੈਕਟਰ ਵਿੱਚ ਫੈਲਿਆ ਹੋਇਆ ਹੈ ਤੇ ਇਹਨੂੰ ਵੱਖ-ਵੱਖ ਭਾਗਾਂ ਵਿੱਚ ਵੰਡਿਆ ਹੈ, ਜਿਹਦੇ ਵਿੱਚ ਵੱਖ-ਵੱਖ ਭਾਗਾਂ ਜਿਹੜੇ ਨੇ ਸਪੇਸ ਐਨੀਮਲ ਜਿਹੜੇ ਨੇ ਉਹ ਪਾਏ ਜਾਂਦੇ ਨੇ। ਜਿੱਦਾਂ ਹੋ ਗਿਆ ਯੂਰਪ ਦਾ, ਅਮਾਜ਼ੋਨ ਦਾ, ਇਹ ਟਰੋਪੀਕਲ ਜਿਹੜੇ ਪੰਛੀ ਨੇ, ਮਦਾਗਾਸਕਰ ਮਦਾਗਾਸਕਰ ਜਿਹੜੇ ਨੇ, ਤੇ ਫਿਰ ਜਿਹੜੇ Africa 'ਚ ਪਾਏ ਜਾਂਦੇ ਨੇ ਤੇ ਪੈਤਾਗੋਨ ਜਿਹੜੇ ਪਾਏ ਜਾਂਦੇ ਨੇ। ਇਹ ਸਾਰਿਆਂ ਦਾ ਵੱਖਰਾ ਵੱਖਰਾ ਇਹਨਾਂ ਨੇ ਜਿਹੜੇ ਨੇ ਭਾਗ ਬਣਾਏ ਨੇ। ਚਲੋ ਚਲੋ ਮੈਪ ਸ਼ੋਅ ਕਰ ਦਾਂਗੇ ਥੱਲੇ। ਤੇ ਆਪਾਂ ਕਰਨ ਲੱਗੇ ਪੁਲ ਪਾਰ ਤੇ ਇੱਧਰ ਖੱਬੇ ਪਾਸੋਂ ਆਪਾਂ ਹੁਣ ਆਏ ਹਾਂ ਇੱਧਰੋਂ।
ਆਪਾਂ ਵਧਦੇ ਹਾਂ ਅੱਗੇ ਵੱਲ ਨੂੰ।
ਤੇ ਇਹਨਾਂ ਨੇ ਇੱਥੇ ਛੋਟੀ ਗੱਡੀ ਵੀ ਚਲਾਈ ਹੈ ਪਾਰਕ ਵਿੱਚ, ਤੁਹਾਡੇ ਕੋਲ ਨਹੀਂ ਤੁਰਿਆ ਜਾਂਦਾ ਤੁਸੀਂ ਇਹਦੇ ਵਿੱਚ ਬਹਿ ਵੀ ਸਕਦੇ ਹੋ
ਇੱਥੇ ਜਿੱਦਾਂ ਗੋਲਫ 'ਚ
ਤੇ ਇੱਕ ਸਾਈਡ ਤੋਂ ਦੂਜੀ ਸਾਈਡ ਜਾ ਸਕਦੇ ਹੋ।
ਜਾਂ ਗੱਡੀ 'ਤੇ ਬਹਿ ਕੇ ਵੀ ਜਾ ਸਕਦੇ, ਘੁੰਮਣਾ ਹੋਵੇ ਤੇ ਨਹੀਂ ਤੁਰਿਆ ਜਾਂਦਾ।
ਆਪਾਂ ਵਧਣੀ ਆ ਹੁਣ ਅੱਗੇ ਵੱਲ ਨੂੰ ਤੇ ਅੱਗੇ ਆਪਾਂ ਜਾ ਕੇ ਦੇਖਦੇ ਹਾਂ ਜਿਹੜੇ ਸਾਨੂੰ ਸਮੁੰਦਰ ਦੇ ਕਿਨਾਰੇ 'ਤੇ ਮਿਲਦੇ ਨੇ, ਉਹ ਵੀ ਸਾਊਥ ਅਮਰੀਕਾ ਦੇ ਕਿਨਾਰੇ 'ਤੇ ਤੁਸੀਂ ਦੇਖਿਆ ਹੋਣਾ ਉਤਾਰੀ ਵੱਲ ਨੂੰ ਜਿਹੜੇ ਉਤਾਰੀ ਹੁੰਦੇ ਨੇ।
ਤੇ ਤੁਸੀਂ ਇੱਥੇ ਬਹਿ ਕੇ ਵੀ ਘੁੰਮ ਸਕਦੇ। ਬਹੁਤ ਹੀ ਬੱਚਿਆਂ ਨਾਲ ਘੁੰਮਣ ਛੁੱਟੀਆਂ ਨੇ, ਤੁਸੀਂ ਆਪਣੇ ਬੱਚਿਆਂ ਨਾਲ ਘੁੰਮਣ ਆਉਣਾ
ਤੇ ਉੱਧਰ ਵਧਦੇ ਪਏ ਅੱਗੇ ਵੱਲ ਨੂੰ।
ਤੇ ਵਧੀਆ ਵਧੀਆ ਜਾਨਵਰ ਇੱਥੇ ਦਿਖਾ ਸਕਦੇ ਹੋ। ਤੇ ਦੇਖਦੇ ਅੱਗੇ ਤੋਂ ਅੱਗੇ ਕਿਹੜੇ ਕਿਹੜੇ, ਸ਼ਾਇਦ ਇੱਥੇ ਸ਼ੇਰ ਵੀ ਹੈਗੇ ਨੇ।
ਅੱਜ ਬੱਚੇ ਕਾਫੀ ਆਏ ਨੇ, ਛੁੱਟੀਆਂ ਨੇ ਤੇ ਬੱਚੇ ਕਾਫੀ ਆਏ ਨੇ ਇੱਥੇ।
ਤੇ ਮੌਸਮ ਵੀ ਸਾਫ਼ ਹੈ। ਆਹ ਬੋਰਡ ਲੱਗਾ ਇੱਧਰ ਨੂੰ, ਆਪਾਂ ਜਾਵਾਂਗੇ ਉਤਾਰੀ ਵੱਲ ਨੂੰ, ਇੱਧਰ ਨੂੰ ਸਾਈਨ ਦਿੱਤਾ। ਤੇ ਸਾਹਮਣੇ ਮੈਨੂੰ ਕੁਝ ਦਿਖਦਾ ਪਿਆ, ਜਿੱਦਾਂ ਕੋਈ ਇਹਨਾਂ ਨੇ ਬਣਾਇਆ ਹੋਵੇ ਕੋਈ ਸਵਿਮਿੰਗ ਪੂਲ ਵਾਂਗੂ ਪੌੜੀਆਂ ਲਾਈਆਂ ਹੋਣ। ਦੇਖੋ, ਆ ਫਿਰ ਦੁਬਾਰਾ ਬੋਰਡ ਆ ਗਿਆ ਉਤਾਰੀ ਦਾ।
ਨੇ।
ਆਪਾਂ ਵਧਦੇ ਹਾਂ ਅੱਗੇ ਨੂੰ। ਤੇ ਬਹੁਤ ਸੋਹਣਾ ਪਾਰਕ ਬਣਾਇਆ ਤੁਸੀਂ, ਤੇ ਸ਼ਾਂਤੀ ਵੀ ਬਹੁਤ ਜ਼ਿਆਦਾ ਹੈ ਤੇ ਚਿੜੀਆਂ ਦੀ ਚੀਂ ਚੀਂ ਤੇ ਪੰਛੀਆਂ ਦੀਆਂ ਆਵਾਜ਼ਾਂ ਨਾਲ ਬਹੁਤ ਸੋਹਣਾ ਵਧੀਆ ਲੱਗਦਾ।
ਦੇਖੋ ਬਾਈ, ਇਹ ਕਹਿੰਦੇ
ਦੇਖੋ ਬਾਈ, ਇੱਧਰ ਸਾਹਮਣੇ ਜਿਹੜਾ ਪਾਣੀ ਆ ਗਿਆ ਹਰਿਆ,
ਜਿਹੜੇ ਉਹ ਵੇਖੋ,
ਤੇ ਇਹ ਨੇ ਸਾਹਮਣੇ ਦੇਖੋ ਉਤਾਰੀ, ਜਿਹੜੀਆਂ ਸਾਊਥ ਅਮਰੀਕਾ 'ਚ ਤੁਹਾਨੂੰ ਮਿਲਣਗੀਆਂ।
ਤੁਹਾਨੂੰ ਉਹ ਦਿਖਦੇ ਨੇ। ਉਹ ਸਾਹਮਣੇ ਦੇਖੋ,
ਉਹ ਦੇਖੋ, ਉਹ ਬਾਈ ਦੋ ਥੱਲੇ ਘੁੰਮਦੀਆਂ ਨੇ ਤੇ ਉੱਪਰ ਆ ਕੇ ਸਾਹ ਲੈਂਦੀਆਂ ਨੇ ਤੇ ਫਿਰ ਥੱਲੇ।
ਪਾਣੀ 'ਚ ਉੱਡਦੇ ਨੇ। ਉਹ ਦੇਖੋ ਥੱਲੇ ਥੱਲੇ
ਇੱਕ ਉਹ ਥੱਲੇ ਘੁੰਮਦੀ ਪਈ ਏ।
ਦੋ।
ਤੁਸੀਂ ਵੀ ਦੇਖੋ ਕਿੰਨਾ ਸੋਹਣਾ ਹੈ ਤੇ ਕਿੰਨੇ ਸੋਹਣੇ ਤਰੀਕੇ ਨਾਲ ਇਹਨਾਂ ਬਣਾਇਆ ਇੱਥੇ ਵੀ ਇਹਦੇ ਵਿੱਚ ਜਿਹੜੀਆਂ ਇਹ ਉਤਾਰੀ ਘੁੰਮਦੀਆਂ ਨੇ। ਤੇ ਸਾਹਮਣੇ ਗੇਟ ਲੱਗਾ ਹੈ, ਸ਼ਾਇਦ ਜਦੋਂ ਪਾਰਕ ਬੰਦ ਹੁੰਦਾ ਤੇ ਗੇਟ ਵਿੱਚੋਂ ਇਹ ਬਾਹਰ ਲੈ ਜਾਂਦੇ ਨੇ ਇਹਨਾਂ ਨੂੰ। ਬਾਈ ਜਿਹੜਾ ਉਤਾਰੀ ਕਹਿੰਦੇ ਨੇ ਤੇ ਇੱਕ ਇਹਨਾਂ ਨੂੰ ਸ਼ੇਰ ਕਿਹਾ ਜਾਂਦਾ ਹੈ, ਸਮੁੰਦਰ ਦਾ ਸ਼ੇਰ। ਆਹ ਗੇਟ ਸਾਹਮਣੇ ਜਦੋਂ ਦੇਖਦੇ ਹਾਂ ਤੇ ਮੂੰਹ ਚੋਂ ਨਿਕਲਦਾ ਹੈ ਵਾਓ, ਬਹੁਤ ਸੋਹਣਾ। ਆਹ ਦੇਖੋ ਇੱਧਰ ਘੁੰਮਦੀਆਂ ਪਈਆਂ, ਇਹ ਜਾਂਦੀਆਂ ਇੱਧਰ ਨੂੰ ਪਿੱਛੇ ਨੂੰ, ਉਹ ਥੱਲੋਂ ਗੇਟ ਤੇ ਲੰਘ ਕੇ ਫਿਰ ਘੁੰਮ ਕੇ ਫਿਰ ਦੁਬਾਰਾ ਇਹਦੇ ਸਾਹਮਣੇ ਆਉਂਦੀਆਂ ਨੇ।
ਆਹ ਦੇਖੋ ਬਾਈ, ਥੱਲੇ ਥੱਲੇ ਪਾਣੀ ਦੇ। ਆਹ ਦੇਖੋ, ਇੱਕ ਆ ਗਈ, ਇੱਕ ਆ ਗਈ।
ਆਹ ਦੇਖੋ,
ਆਹ ਦੇਖੋ।
ਇਹਨਾਂ ਨੂੰ ਮੂੰਹ ਬਾਹਰ ਕੱਢਣਾ ਹੁੰਦਾ ਆ ਕੇ ਸਾਹ ਲੈਣ ਵਾਸਤੇ। ਤੇ ਆਹ ਸਾਰਾ ਸ਼ੀਸ਼ਾ ਲੱਗਾ ਤੇ ਸ਼ੀਸ਼ੇ ਤੁਸੀਂ ਲਾਗੇ ਵੀ ਜਾ ਸਕਦੇ ਹੋ, ਨੋ ਪ੍ਰੋਬਲਮ, ਜਾ ਕੇ ਟੱਚ ਕਰ ਸਕਦੇ ਹੋ। ਉਹ ਬਾਈ ਸਾਹਮਣੇ ਆ ਗਏ ਇਹਨਾਂ ਨੂੰ ਰੋਟੀ ਪਾਉਣ ਵਾਸਤੇ, ਮੱਛੀ ਪਾਉਣ ਵਾਸਤੇ।
ਮੱਛੀਆਂ ਪਾਉਣ।
ਤੇ ਹਰੇਕ ਦੇ ਹੱਥ 'ਚ ਇੱਕ ਇੱਕ ਬਾਲਟੀ ਏ। ਮੇਰੇ ਹਿਸਾਬ ਨਾਲ ਗਿਣਤੀ ਦੇ ਉਤਾਰੀ ਤੇ ਗਿਣਤੀ ਦੇ ਬਾਲਟੀਆਂ ਨੇ ਇੱਕ ਇੱਕ ਸਾਰੇ। ਉਹ ਦੇਖੋ ਬਾਹਰ ਵੀ ਲੈ ਗਏ ਆ, ਬਾਹਰ ਨਿਕਲ ਗਏ ਆ ਤੇ ਉਹਨਾਂ ਦੇ ਮੂੰਹ 'ਚ ਪਾਉਂਦੇ ਪਏ ਨੇ ਮੱਛੀਆਂ ਛੋਟੀ ਛੋਟੀਆਂ।
ਦੇਖੋ, ਗਰਮੀ ਬਹੁਤ ਜ਼ਿਆਦਾ ਹੈ।
ਤੇ ਉਹ ਮੱਛੀਆਂ ਦੋ ਤੇ ਬਾਹਰ ਉਹਨਾਂ ਦੇ ਪਿੱਛੇ ਪਿੱਛੇ ਚਾਰ ਇਹ ਤੇ ਇੱਕ ਉਹ ਪਿੱਛੇ ਜਾ ਕੇ ਇੱਧਰ ਸਾਈਡ ਸੱਜੇ ਪਾਸੇ ਪੱਥਰ ਦੇ ਪਿੱਛੇ ਬੈਠੀ। ਉਹ ਦੇਖੋ, ਦੇਖੋ ਯਾਰ, ਕਿੰਨਾ ਫਰੈਂਡਲੀ ਮਾਹੌਲ ਹੈ, ਕਿੱਦਾਂ ਖਾਂਦੇ ਪਏ ਨੇ ਉਹ ਦੇਖੋ। ਤੇ ਆਹ ਬਾਈ ਇਹ ਥੱਕ ਗਈ ਏ, ਮੱਛੀ ਖਾ ਕੇ ਥੱਕ ਗਈ ਤੇ ਹੁਣ ਇਹ ਆਰਾਮ ਕਰਦੀ ਪਈ ਏ, ਧੁੱਪ ਸੇਕਦੀ ਪਈ। ਤੇ ਇਹ ਇੱਕ ਥੱਲੇ ਥੱਲੇ ਕੁਛ ਲੱਭਦੀ ਪਈ ਏ। ਇਹ ਜੀ ਸਕਦੀਆਂ ਨੇ ਸਤਾਰਾਂ ਤੋਂ ਪੱਚੀ ਸਾਲ ਤੱਕ ਤੇ ਭਾਰ ਇਹਨਾਂ ਦਾ ਜਾ ਸਕਦਾ ਇੱਕ ਟਨ ਤੱਕ। ਹਾਂਜੀ ਬਾਈ, ਇੱਕ ਟਨ ਤੱਕ। ਤੇ ਸਾਈਜ਼ ਇਹਨਾਂ ਦਾ ਇੱਕ ਤੋਂ ਤਿੰਨ ਮੀਟਰ ਤੱਕ। ਇੱਥੇ ਮੈਂ ਇੱਕ ਵੱਡੀ ਵੀ ਉਤਾਰੀ ਦੇਖੀ, ਜੇ ਸਾਨੂੰ ਦਿਖਦੀ ਤਾਂ ਮੈਂ ਤੁਹਾਨੂੰ ਫਿਰ ਦੁਬਾਰਾ ਦਿਖਾਨਾ। ਆਹ ਦੇਖੋ ਬਾਈ, ਇੱਥੇ ਇੱਕ ਵੱਡੀ ਜਿਹੜੀ ਮੱਛੀ ਖਾਂਦੀ ਪਈ ਹੈ। ਇਹ ਨਾਲ ਨਾਲ ਮੱਛੀ ਖਾਂਦੀ ਪਈ ਤੇ ਇਹਦਾ ਭਾਰ ਵੀ ਕਾਫੀ ਆ ਮੇਰੇ ਹਿਸਾਬ ਨਾਲ, ਤੇ ਸਾਰਿਆਂ ਨਾਲੋਂ ਵੱਡੀ ਇਹੀ ਆ। ਦੇਖੋ ਬਾਈ ਕੁਦਰਤ, ਤੇ ਕਿੰਨੇ ਜੀਵ ਨੇ ਤੇ ਕਿੰਨੇ ਇੱਥੇ ਪੰਛੀ ਨੇ ਤੇ ਅਣਗਿਣਤ ਹੀ ਦੇ ਗਿਣਿਆ ਨਹੀਂ ਜਾ ਸਕਦਾ, ਜਿਨ੍ਹਾਂ ਨੂੰ ਤੇ ਸਾਇੰਟਿਸਟਾਂ ਨੇ ਲੱਭ ਲਿਆ ਤੇ ਜਿਹੜੇ ਹਜੇ ਤੱਕ ਵੀ ਲੱਭ ਨਹੀਂ ਸਕੇ ਸਮੁੰਦਰ ਵਿੱਚ ਖਾਸ ਕਰ। ਹਜ਼ਾਰਾਂ ਕਰੋੜਾਂ ਹੀ ਨੇ। ਤੇ ਆਪਾਂ ਵਧਣੇ ਆ ਅੱਗੇ ਵੱਲ ਨੂੰ, ਤੇ ਅੱਗੇ ਵੀ ਇੱਕ ਇਹਨਾਂ ਦੇ ਛੋਟੀ ਪ੍ਰਜਾਤੀਆਂ ਨੇ ਜਿਨ੍ਹਾਂ ਨੂੰ ਕਹਿੰਦੇ ਨੇ ਮੋਨਸ਼ੋ। ਇਹ ਵੀ ਸਾਊਥ ਅਮਰੀਕਾ ਸਾਊਥ ਅਮਰੀਕਾ 'ਚ ਹੀ ਪਾਏ ਜਾਂਦੇ ਨੇ। ਤੇ ਇਹ ਇਲਾਕਾ ਆ ਗਿਆ ਅੱਗੇ ਮੋਨਸ਼ੋ ਦਾ, ਜਿਨ੍ਹਾਂ ਨੂੰ ਇੰਗਲਿਸ਼ 'ਚ ਕਹਿੰਦੇ ਨੇ ਪੈਂਗੁਇਨਸ, ਇਹ ਤੈਨੂੰ ਪਤਾ ਹੀ ਹੋਣਾ। ਤੇ ਇਹ ਬਾਈ ਬੜੀ ਸਪੀਡ ਨਾਲ ਬੜੀ ਸਪੀਡ ਨਾਲ ਨਾ ਥੱਲੇ, ਜਦੋਂ ਪਾਣੀ ਥੱਲੇ ਬੜੀ ਸਪੀਡ ਨਾਲ ਹੀ ਤੈਰਦੀਆਂ ਨੇ। ਇਹ ਸਾਹਮਣੇ ਵੀ ਬੈਠੀਆਂ ਨੇ, ਦੇਖੋ, ਇਹ ਧੁੱਪ ਸੇਕਦੇ ਪਏ ਆ। ਜਿੱਦਾਂ ਤੁਸੀਂ ਸਾਊਥ ਅਮਰੀਕਾ 'ਚ ਦੇਖਿਆ ਹੋਣਾ ਕਿ ਬਾਹਰ ਨਿਕਲ ਕੇ ਪੱਥਰਾਂ ਦੇ ਉੱਪਰ ਬੈਠੀਆਂ ਹੁੰਦੀਆਂ ਨੇ। ਤੇ ਉਹ ਸਾਹਮਣੇ ਦੇਖੋ, ਉਹ ਸਾਹਮਣੇ ਬੈਠੀਆਂ ਨੇ, ਖੜੀਆਂ ਲਾ ਲਓ, ਤੇ ਬਾਕੀ ਜਿਹੜੀਆਂ ਨੇ ਪਾਣੀ ਦੇ ਵਿੱਚ ਨੇ, ਤੇ ਬੜੀ ਸਪੀਡ ਨਾਲ ਇੱਧਰ ਤੋਂ ਉੱਧਰ ਜਾਂਦੀਆਂ ਨੇ। ਤੇ ਇਹਨਾਂ ਦੇ ਇਹਨਾਂ ਨੇ ਨਾ ਇੱਕ ਇੱਕ ਪਰਾਂ ਤੇ ਇਹਨਾਂ ਨੇ ਕੋਈ ਗਾਨੀ ਕੁਛ ਪਾਇਆ, ਮੋਤੀਆਂ ਗਾਨੀ ਨਿਸ਼ਾਨੀਆਂ ਲਾਈਆਂ। ਹਰ ਇੱਕ ਦਾ ਕਲਰ ਸੇਮ ਨਹੀਂ ਗਿਆ। ਸ਼ਾਇਦ ਵੀ ਤੁਹਾਨੂੰ ਵੀ ਦਿਖੇ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨਾ ਮੈਂ।
ਆਹ ਦੇਖੋ ਕਿੰਨਾ ਖੂਬਸੂਰਤ ਲੱਗਦਾ। ਉਹ ਦੇਖੋ ਸੱਜੇ ਨਾ, ਇਹਦੇ ਸੱਜੇ ਜਿਹੜੇ ਪਰ ਤੇ ਵੀ ਜਿਹੜੀ ਉਹ ਦੇਖੋ, ਤੁਹਾਨੂੰ ਦਿਖਦੀ ਨਹੀਂ, ਸੱਜੇ ਪਰ ਤੇ ਇਹਨਾਂ ਨੇ ਉਹ ਮੋਤੀਆਂ ਨੂੰ ਦਿਖਦੀ ਪਈ ਹੈ। ਇਹ ਅੱਗੇ ਤੁਹਾਨੂੰ ਸ਼ੋਅ ਹੋ ਰਿਹਾ ਹੁਣ। ਅੱਗੇ ਆ ਗਏ ਜੀ ਗੁਨਾਕੋ, ਜਿਹੜੇ ਕਿ ਹਿਰਨਾਂ ਵਾਂਗੂ ਲੱਗਦੇ ਨੇ। ਪਹਿਲਾਂ ਤੁਹਾਨੂੰ ਦਿਖਾਇਆ ਵੀ ਜੋਨੀ, ਉਹਦੇ ਪਰਿਵਾਰ ਚੋਂ ਲੱਗਦੇ ਨੇ ਗੁਨਾਕੋ, ਤੇ ਨਾਲ ਹੀ ਤੁਰੇ ਫਿਰਦੇ ਨੰਦੂ ਜਿਹੜੇ ਪਹਿਲਾਂ ਦੇਖੇ। ਤੇ ਇੱਥੇ ਸਾਹਮਣੇ ਲੱਕੜਾਂ ਦੇ ਮੈਨੂੰ ਦਿਖਦੇ ਪਏ ਨੇ ਅੱਖ ਨਾਲ, ਪਰ ਹੁਣ ਕੈਮਰੇ ਨੂੰ ਦਿਖਦੇ ਕਿ ਨਹੀਂ ਦਿਖਦੇ। ਅੱਜ ਲੱਕੜਾਂ ਨੇ ਘਰ ਬਣਾਇਆ ਛੋਟਾ ਜਿਹਾ। ਇੱਥੇ ਛੋਟੇ ਛੋਟੇ ਖਰਗੋਸ਼, ਖਰਗੋਸ਼ ਨਹੀਂ ਹੈਗੇ ਪਰ ਖਰਗੋਸ਼ਾਂ ਵਾਂਗੂ ਸੇਮ ਹੀ ਨੇ, ਮਾਹਾ ਕਹਿੰਦੇ ਨੇ ਮਾਹਾ। ਤੇ ਗਰਮੀ ਕਰਕੇ ਉਹ ਇੱਧਰ ਉੱਧਰ ਛਾਵਾਂ ਛਾਂ ਲੱਭਦੇ ਫਿਰਦੇ ਨੇ, ਛਾਵੇਂ ਬੈਠੇ ਨੇ।
ਦੋ ਚੀਜ਼ਾਂ ਨੇ, ਮਾਹਸ, ਇਹ
ਤੇ ਬਾਈ ਇੱਕ ਗੱਲ ਹੋਰ, ਇਹ ਬਲੌਗ ਜਿਹੜਾ ਇਹ ਦੋ ਭਾਗਾਂ ਵਿੱਚ ਆਏਗਾ, ਦੋ ਪਾਰਟਸ 'ਚ, ਕਿਉਂਕਿ ਪਾਰਕ ਬੜੀ ਵੱਡੀ ਹੈ, ਇੱਕ ਪਾਰਟ 'ਚ ਖਤਮ ਕਰਨਾ ਬਹੁਤ ਔਖਾ ਹੋ ਜਾਣਾ, ਕਿਉਂਕਿ ਇੱਕ ਜਿਹੜਾ ਪਾਰਟ ਦੇ ਇੱਕ ਪਾਰਟ 'ਚ ਕਰਾਂ ਤੇ ਉਹ ਬਹੁਤ ਜ਼ਿਆਦਾ ਵੱਡਾ ਹੋ ਜਾਣਾ। ਇਸ ਕਰਕੇ ਮੈਨੂੰ ਦੋ ਪਾਰਟਸ ਬਣਾਉਣੇ ਪੈਣੇ ਨੇ, ਦੋ ਭਾਗ ਬਣਾਉਣੇ ਪੈਣੇ ਨੇ। ਤੁਸੀਂ ਦੋਵੇਂ ਭਾਗ ਜ਼ਰੂਰ ਦੇਖਿਓ ਕਿਉਂਕਿ ਬਹੁਤ ਇੰਟਰਸਟਿੰਗ ਹੋਣ ਵਾਲੇ ਨੇ ਦੋਵੇਂ ਭਾਗ। ਤੇ ਹੁਣ ਆਪਾਂ ਜਾ ਰਹੇ ਹਾਂ ਅੱਗੇ ਦੇਖਣ ਪਿਊਮਾ। ਪਿਊਮਾ ਕੀ ਜਿਹੜਾ ਇਹ ਦਿਖਦਾ ਹੈ ਸ਼ੇਰ ਵਾਂਗੂ। ਦੇਖਦੇ ਹਾਂ ਜੇ ਸਾਡੀ ਕਿਸਮਤ ਹੋਈ ਤੇ ਸਾਨੂੰ ਜ਼ਰੂਰ ਦਿਖੇਗਾ। ਤੇ ਇੱਧਰ ਚੈੱਕ ਕਰੋ ਤੁਸੀਂ, ਲੱਗਦਾ ਹੈ ਕਿ ਅਸੀਂ ਜੰਗਲ 'ਚ ਘੁੰਮਦੇ ਪਏ ਹਾਂ ਕਿਤੇ। ਤੇ ਇਹਨਾਂ ਨੇ ਵਿੱਚ ਜਾਨਵਰ ਰੱਖ ਕੇ ਤੇ ਆਲੇ ਦੁਆਲੇ ਦੀਵਾਰ ਕੀਤੀ ਹੈ ਤੇ ਸਾਹਮਣੇ ਉਹਦੇ ਸ਼ੀਸ਼ਾ ਲਾਇਆ ਤੇ ਉਹਦੇ ਇੱਕ ਦੋ ਦੋ ਜਾਂ ਤਿੰਨ ਵਿਊ ਪੁਆਇੰਟ ਬਣਾਏ ਜਿੱਥੇ ਐਨੀਮਲ ਜਾਂ ਤੁਸੀਂ ਦੇਖ ਸਕਦੇ ਹੋ। ਆਹ ਸਾਹਮਣੇ ਸ਼ੀਸ਼ਾ ਲੱਗਾ ਹੈ ਤੇ ਸ਼ੀਸ਼ੇ ਦੇ ਦੂਜੇ ਪਾਸੇ ਪਿਊਮਾ ਜਿਹੜੇ ਦਿਖਦੇ ਨੇ ਸ਼ੇਰ ਵਾਂਗੂ। ਦੇਖਣ ਦੀ ਕੋਸ਼ਿਸ਼ ਕਰਨੀ ਆ, ਸਾਨੂੰ ਦਿਖਦਾ ਸ਼ੀਸ਼ੇ ਤੋਂ ਉਸ ਪਾਰ ਪਿਊਮਾ। ਤੇ ਇੱਥੇ ਬੱਚੇ ਦੇਖਦੇ, ਬੱਚਿਆਂ ਰੌਲਾ ਪਾਇਆ ਸੀ ਤੇ ਦੇਖਦੇ ਵਿੱਚ ਉਹ ਕੰਨ ਪਿੱਛੇ ਦਿਖਦਾ, ਪੱਥਰ ਪਿੱਛੇ ਉਹ ਇੱਕ ਸੁੱਤਾ ਪਿੱਛੇ ਆ ਛਾਵੇਂ, ਸ਼ਾਇਦ ਤੁਹਾਨੂੰ ਦਿਖਦਾ ਹੋਵੇ ਟੀਵੀ ਵਿੱਚ ਕਿ ਨਹੀਂ, ਮੈਂ ਜ਼ੂਮ ਕੀਤਾ ਸੀ, ਉਹ ਕੰਨ ਬਸ ਦਿਖਦਾ ਪੱਥਰ ਦੇ ਪਿੱਛੇ। ਇਹ ਵਿਊ ਪੁਆਇੰਟ ਤੋਂ ਆਪਾਂ ਜਾਂਦੇ ਹਾਂ ਦੂਸਰੇ ਵਿਊ ਪੁਆਇੰਟ। ਆਹ ਵਿਊ ਪੁਆਇੰਟ 'ਤੇ ਦੇਖੋ, ਇੱਥੇ ਤੁਹਾਨੂੰ ਕੁਛ ਨਹੀਂ ਦਿਖਦਾ, ਪਰ ਮੈਨੂੰ ਇਹ ਆਹ ਦਰਖਤ ਦੇ ਵਿੱਚ ਆਹ ਪੇੜ ਜਿਹੜਾ ਨੇ ਰੱਖਿਆ, ਇਹਦੇ ਵਿੱਚ ਇੱਕ ਪਿਆ ਏ ਲੰਮਾ ਆਰਾਮ ਕਰਦਾ ਪਿਆ, ਇਹਦੇ ਪਿੱਛੇ ਇੱਕ ਹੋਰ ਏ, ਦੋ ਨੇ ਇੱਥੇ ਇਕੱਠੇ। ਤੁਸੀਂ ਸ਼ੀਸ਼ਾ ਖੜਕਾਈ ਜਾਓ, ਜੋ ਮਰਜ਼ੀ ਕਰੀ ਜਾਓ, ਇਹ ਨਹੀਂ ਉੱਠਦੇ ਵੀ। ਦੇਖੋ, ਆਹ ਦੇਖੋ ਵਿਚਾਰੇ ਕਿੱਦਾਂ ਸੁੱਤੇ ਨੇ ਥੱਕ ਕੇ। ਇੱਕ ਆਹ ਤੇ ਇੱਕ ਇਹਦੇ ਪਿੱਛੇ ਵੀ ਹੈ। ਸ਼ੀਸ਼ੇ ਕਰਕੇ, ਸ਼ੀਸ਼ਾ ਅੱਗੇ ਹੋਣ ਕਰਕੇ ਨਾ ਸਾਫ਼ ਨਹੀਂ ਦਿਖਦਾ, ਰਿਫਲੈਕਸ਼ਨ ਪੈਂਦੀ ਆ। ਦੇਖੋ, ਆਹ ਦੇਖੋ, ਹੁਣ ਤੁਹਾਨੂੰ ਸਾਫ਼ ਦਿਖਦਾ ਪਿਆ।
ਸ਼ੀਸ਼ੇ ਤੇ ਖੜਕਾਈ ਜਾ, ਜੋ ਰੌਲਾ ਮਰਜ਼ੀ ਪਾਈ ਜਾ, ਇਹ ਨਹੀਂ ਉੱਠਦੇ, ਹਿਲਦੇ ਨਹੀਂ ਪਏ, ਆਪਣੀ ਮਰਜ਼ੀ ਦੇ ਮਾਲਕ ਨੇ। ਤੇ ਇੱਕ ਦੇ ਪਿੱਛੇ ਵੀ ਇਹ ਪਾਏ ਜਾਂਦੇ ਨੇ ਸਾਵਾਨ 'ਚ, ਅਫਰੀਕਾ 'ਚ। ਇਹਨਾਂ ਨੂੰ ਅਮਰੀਕਾ 'ਚ ਵੀ ਪਾਇਆ ਜਾਂਦਾ, ਫਲੋਰੀਡਾ 'ਚ। ਫਲੋਰੀਡਾ 'ਚ ਇਹਨਾਂ ਦੀ ਗਿਣਤੀ ਘੱਟ ਕੇ ਅੱਧੀ ਰਹਿ ਗਈ ਹੈ ਤੇ ਉੱਥੇ ਇਹਨਾਂ ਦਾ ਬਹੁਤ ਸੰਭਾਲਿਆ ਜਾਂਦਾ ਫਲੋਰੀਡਾ ਵਿੱਚ, ਕਿਉਂਕਿ ਇਹਨਾਂ ਦੀ ਗਿਣਤੀ ਬਹੁਤ ਘੱਟ ਰਹਿ ਗਈ ਉੱਥੇ। ਤੇ ਇਹਨਾਂ ਨੇ ਆਹ ਲਾਗੇ ਇਹੋ ਜਿਹਾ ਮਾਹੌਲ ਬਣਾਇਆ, ਟੀ ਵੀ ਲਾਇਆ, ਜੇ ਬਾਰਿਸ਼ ਬੁਰਿਸ਼ ਆ ਜਾਏ ਤੇ ਇੱਥੇ ਤੁਸੀਂ ਆ ਇੱਥੇ ਆ ਕੇ ਪਨਾਹ ਲੈ ਸਕਦੇ ਹੋ ਬਾਰਿਸ਼ ਦੇ ਮੌਸਮ ਵਿੱਚ। ਆਪਾਂ ਵਧਦੇ ਹਾਂ ਅੱਗੇ ਵੱਲ ਨੂੰ।
ਆਪਾਂ ਵਧਨੇ ਪਏ ਅੱਗੇ ਵੱਲ ਨੂੰ। ਅੱਗੇ ਦੇਖਦੇ ਕਿਹੜਾ ਜਾਨਵਰ ਦਿਖਦਾ ਹੁਣ।
ਅੱਗੇ ਸਾਨੂੰ ਦਿਖੇਗਾ ਰਿਨੋਸੇਰੋਸ।
ਐਨੀਮਲ
ਅੱਗੇ ਜਾ ਕੇ ਦੇਖਦੇ ਹਾਂ।
ਇਹਨਾਂ ਲਾਇਆ ਬੋਰਡ, ਤੁਹਾਨੂੰ ਦਿਖਦਾ ਹੋਵੇ।
ਇਹ ਬਾਈ ਅੱਗੇ ਦੇਖੋ, ਇਹ ਆ ਗਿਆ ਅੱਗੇ ਦਿੱਤਾ ਨਿਸ਼ਾਨ ਲਾਇਨ ਦਾ, ਸ਼ੇਰ ਦਾ।
ਸ਼ੇਰ ਸਾਹਮਣੇ,
ਸਾਹਮਣੇ ਜਾਵਾਂਗੇ ਤੇ ਸ਼ੇਰ ਏ। ਹਾਂ ਬਾਈ, ਇੱਥੇ ਬਹੁਤ ਐਨੀਮਲ ਨੇ, ਇੱਥੇ ਦੇ ਬਹੁਤ ਜਾਨਵਰ ਨੇ।
ਸ਼ੇਰ। ਇੱਧਰ ਤੁਸੀਂ ਆਪਣਾ ਪਿਕਨਿਕ
ਇੱਧਰ ਸੱਜੇ ਪਾਸੇ ਸ਼ੋਪਾਂ ਨੇ, ਤੁਸੀਂ ਪਿਕਨਿਕ ਕਰ ਸਕਦੇ ਹੋ। ਤੇ ਇਹ ਸਾਹਮਣੇ ਪੌੜੀਆਂ ਚੜ੍ਹ ਕੇ ਹੈਗਾ ਰੀਨੋਸੇਰਸ।
ਇਹਨੂੰ ਕਹਿੰਦੇ ਆ ਜੀ ਅਫਰੀਕ।
ਰੀਨੋਸੇਰਸ ਉਹ ਜਿਹੜਾ ਦਿਖਦਾ ਹੈ ਬੋਲਦ ਵਾਂਗੂ, ਸਿੰਗ ਉਹਦੇ ਹੁੰਦੇ ਨੱਕ ਤੇ।
ਇੱਥੇ ਜਿਹੜੇ ਨੇ ਅਫਰੀਕਾ ਦੇ।
ਉੱਪਰ ਚੜ੍ਹ ਕੇ ਦੇਖਦੇ ਹਾਂ ਜੇ ਸਾਨੂੰ ਦਿਖਦਾ ਹੈ ਤੇ।
ਇਹ ਸਾਹਮਣੇ ਖੜਾ ਰੀਨੋਸੇਰੋਸ ਜਿੱਦਾਂ ਨਾ ਕਿਸੇ ਸ਼ੋਅ ਤੇ ਆਇਆ ਹੋਵੇ ਤੇ ਸਾਹਮਣੇ ਖੜਾ ਹੋ ਕੇ ਵੀਡੀਓ ਤੇ ਆਪਣੀ ਫੋਟੋ ਖਿਚਾਉਂਦਾ ਹੋਵੇ ਤੇ ਧਿਆਨ ਇੱਧਰ ਨੂੰ ਰੱਖਿਆ ਉਹਨੇ। ਤੇ ਇਹਦਾ ਜਿਹੜਾ ਭਾਰ ਹੈ ਤਿੰਨ ਤੱਕ ਤਿੰਨ ਟਨ ਤੱਕ ਜਾਂਦਾ, ਤਿੰਨ ਟਨ ਤੋਂ ਉੱਪਰ ਵੀ ਕਦੀ ਹੋ ਜਾਂਦਾ। ਤੇ ਲੰਬਾਈ ਇਹਦੀ ਸਾਢੇ ਚਾਰ ਮੀਟਰ ਤੱਕ ਹੁੰਦੀ ਹੈ। ਤੇ ਇਹ ਜ਼ਿਆਦਾਤਰ ਏਸ਼ੀਆ ਤੇ ਅਫਰੀਕਾ ਵਿੱਚ ਪਾਇਆ ਜਾਂਦਾ। ਏਸ਼ੀਆ ਜਿਹੜੇ ਇੰਡੀਆ ਵਿੱਚ ਪਾਏ ਜਾਂਦੇ ਨੇ, ਉਹ ਪਾਏ ਜਾਂਦੇ ਨੇ ਨੇਪਾਲ ਵਾਲੀ ਸਾਈਡ 'ਤੇ। ਸੇਮ ਨਹੀਂ ਹੁੰਦੇ, ਪਰ ਇਹਨਾਂ ਦੀ ਫੈਮਿਲੀ ਚੋਂ ਹੀ ਉਹ ਵੀ ਇੱਕ ਨੇ। ਤੇ ਇਹ ਡਰ ਕੇ ਭਾਈ ਫੋਟੋਆਂ ਖਿਚਾ ਕੇ ਹੁਣ ਚਲਾ ਗਿਆ ਪਿੱਛੇ। ਤੇ ਆਪਾਂ ਵਧਦੇ ਹਾਂ ਅੱਗੇ ਵੱਲ ਨੂੰ। ਇੱਧਰ ਇੱਧਰ ਆ ਇਹਨਾਂ ਨੇ ਟੂਟੀਆਂ ਲਾਈਆਂ ਨੇ ਪਾਣੀ ਪੀਣ ਵਾਸਤੇ, ਪਿਆਸ ਲੱਗੀ ਤਾਂ ਪਾਣੀ ਪੀਂਦੇ ਹਾਂ। ਤੇ ਵਧਦੇ ਹਾਂ ਅੱਗੇ ਵੱਲ ਨੂੰ ਸ਼ੇਰ ਦੇਖਣ ਵਾਸਤੇ। ਜਦੋਂ ਤੁਸੀਂ ਵੀਡੀਓ ਦੇਖਦੇ ਤੇ ਵੀਡੀਓ ਪਲੀਜ਼ ਪੂਰੀ ਦੇਖਿਆ ਕਰੋ, ਜਿਹੜੀ ਪਿੱਛੇ ਰਹਿ ਜਾਂਦੀ ਇੱਕ ਦੋ ਮਿੰਟ ਉਹ ਵੀ ਪੂਰੀ ਖਤਮ ਕਰਿਆ ਕਰੋ। ਤੇ ਆਪਾਂ ਵਧਦੇ ਹਾਂ ਅੱਗੇ ਸ਼ੇਰ ਵੱਲ ਨੂੰ, ਸ਼ੇਰ ਦੇਖਣ ਵੱਲ ਨੂੰ।
ਤੇ ਇਹ ਸਾਹਮਣੇ ਦੇਖਦੇ ਹਾਂ ਕਿ ਇਹ ਸਾਹਮਣੇ ਲਾਇਆ ਇਹਨਾਂ ਨੇ, ਇੱਥੇ ਸ਼ੇਰ ਹੋ ਸਕਦਾ ਹੈ ਜੇ ਸਾਨੂੰ ਦਿਖਿਆ ਤੇ। ਦੇਖਣਾ ਘੁੰਮ ਕੇ ਆਲੇ ਦੁਆਲੇ। ਤੇ ਬਾਈ ਜੀ, ਇਹ ਸ਼ਾਇਦ ਤੁਹਾਨੂੰ ਅਗਲੇ ਬਲੌਗ 'ਚ ਦੇਖਣ ਨੂੰ ਮਿਲੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਬਲੌਗ ਦੇਖਣ ਵਾਸਤੇ। ਅਗਲਾ ਬਲੌਗ ਜਲਦੀ, ਇਸ ਬਲੌਗ ਦਾ ਦੂਸਰਾ ਪਾਰਟ ਜਲਦੀ ਆਇਆ ਨਾ ਪਾਰਕ ਦਾ, ਜਿਹਦੇ ਵਿੱਚ ਹੋਰ ਸਾਰੇ ਬਹੁਤ ਸਾਰੇ ਐਨੀਮਲ ਤੇ ਪੰ ਪਸ਼ੂ ਜਿਹੜੇ ਪੰਛੀ ਤੁਹਾਨੂੰ ਦੇਖਣ ਨੂੰ ਮਿਲਣਗੇ, ਸ਼ੇਰ ਵੀ ਦੇਖਣ ਨੂੰ ਮਿਲੇਗਾ। ਤੇ ਅਗਲਾ ਭਾਗ ਵੀ ਇਹਦਾ ਜ਼ਰੂਰ ਦੇਖਿਓ ਤੇ ਜੁੜੇ ਰਹੋ ਮੇਰੇ ਚੈਨਲ ਨਾਲ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਜਿਹੜੀ ਮੇਰੀਆਂ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਜਿਨ੍ਹਾਂ ਨੇ ਮੇਰਾ ਇੰਸਟਾਗ੍ਰਾਮ ਚੈਨਲ ਨਹੀਂ ਫੋਲੋ ਕੀਤਾ, ਤੇ ਉਹ ਵੀ ਤੁਸੀਂ ਜ਼ਰੂਰ ਫੋਲੋ ਕਰ ਲਿਓ। ਤੇ ਇਹ ਅੱਗੇ ਵਧਣੇ ਪਿਆ, ਇੱਥੇ ਇਹਨਾਂ ਨੇ ਬਣਾਇਆ ਛੋਟਾ ਡਾਕਟਰ ਹਸਪਤਾਲ, ਜਿਹੜਾ ਇਹਨਾਂ ਨੇ ਬਣਾਇਆ ਹੈ ਇਹਨਾਂ ਜਾਨਵਰਾਂ ਵਾਸਤੇ। ਕੋਈ ਐਮਰਜੈਂਸੀ ਹੋਵੇ ਜਾਂ ਕੁਛ ਦਾ ਕੋਈ ਬਿਮਾਰ ਪੰਛੀ ਜਾਂ ਐਨੀਮਲ, ਇੱਥੇ ਲੈ ਕੇ ਆਉਂਦੇ ਨੇ ਸਾਰਿਆਂ ਨੂੰ। ਤੇ ਬਾਈ ਜੀ, ਇਸ ਬਲੌਗ ਨੂੰ ਕਰਨੇ ਆ ਇੱਥੇ ਖਤਮ ਤੇ ਮਿਲਨੇ ਆ ਅਗਲੇ ਬਲੌਗ ਵਿੱਚ। ਤੁਹਾਡਾ ਬਹੁਤ ਬਹੁਤ thank you, ਧੰਨਵਾਦ, ਤੇ ਮਿਲਨੇ ਆ ਅਗਲੇ ਬਲੌਗ 'ਚ। ਰੱਬ ਰਾਖਾ।